ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਲਗਾਤਾਰ। ਤੁਸੀਂ ਦੇਖ ਸਕਦੇ ਹੋ ਨੌਜਵਾਨ ਬੋਰੀਆਂ ਗਿੱਲੀਆਂ ਕਰਕੇ ਵੇ, ਤੁਸੀਂ ਦੇਖ ਸਕਦੇ ਹੋ ਨੌਜਵਾਨ ਗਿੱਲੀਆਂ ਬੋਰੀਆਂ ਕਰਕੇ। ਅੱਗੇ ਆ ਜਾ, ਅੱਗੇ ਆ। ਉਹ ਮੁੰਡੇ ਨੂੰ। ਤੁਸੀਂ ਦੇਖ ਸਕਦੇ ਹੋ ਗਿੱਲੀਆਂ ਬੋਰੀਆਂ ਕਰਕੇ ਇਸ ਤਰ੍ਹਾਂ ਅੱਥਰੂ ਗੈਸ ਦੇ ਗੋਲੇ ਛੱਡੇ ਸੀਗੇ। ਦੇਖੋ, ਇੱਥੋਂ ਦੇ ਲੋਕ, ਕਿਸਾਨ ਵੀਰ ਵੇਖੋ ਪਿੱਛੇ ਨੂੰ ਹਟਦੇ ਹੋਏ ਅੱਥਰੂ ਗੈਸ ਦੇ।
ਇਹ ਨਹੀਂ ਸਾਨੂੰ ਆਪ ਹਿੰਦੋਸਤਾਨ 'ਚ ਨਹੀਂ ਰੱਖਣਾ ਚਾਹੁੰਦੇ ਤਾਂ ਅਸੀਂ ਇਹਨਾਂ ਨਾਲ ਰਹਿਣਾ ਵੀ ਨਹੀਂ ਚਾਹੁੰਦੇ।
ਸਹੀ ਗੱਲ ਹੈ ਤੁਹਾਡੀ।
ਹਨਾ, ਅਸੀਂ ਅਣਖ ਨਾਲ ਜੀਨੇ ਆ, ਅਣਖ ਨਾਲ ਰਹਾਂਗੇ। ਜੋ ਇਹਨੀ ਸਰੀਆ ਪਾ ਕੇ, ਬਿਲਡਿੰਗ ਕਰਕੇ, ਕੰਕਰੀਟ ਪਾ ਕੇ, ਸਰੀਏ ਦੇ ਕਿੱਲ ਬਣਾ ਕੇ, ਉਹ ਹਿਸਾਬ ਤਾਂ ਹਜੇ ਪਾਕਿਸਤਾਨ ਨੇ ਨਹੀਂ ਸਾਡੇ ਨਾਲ ਕੀਤਾ ਜੋ ਇਹਨੇ ਮੋਦੀ ਸਰਕਾਰ, ਕੁੱਤੀ ਸਰਕਾਰ ਨੇ ਸਾਡੇ ਨਾਲ ਕੀਤਾ। ਇਹ
ਵੀਰ ਜੀ, ਜਿਹੜੇ ਲੈਂਟਰ ਵੱਡੇ ਵੱਡੇ ਪਾਏ ਨੇ, ਜਿਵੇਂ ਜੀਸੀਬੀ ਨੂੰ ਚੱਕਣਾ ਔਖਾ ਹੋ ਜਾਏਗਾ, ਕਿੰਨਾ ਸਮਾਂ ਲੱਗਿਆ ਤੁਹਾਡੇ ਵਾਸਤੇ?
ਉਹ ਤਾਂ ਭਾਜੀ ਸਾਰਾ ਜਦੋਂ ਇੰਨੇ ਨੌਜਵਾਨ ਦੇਖੋ ਕਿੰਨੇ ਇਕੱਠੇ ਹੋਏ ਹੋਏ ਆ ਸਾਰਿਆਂ ਨੇ, ਇਹ ਤਾਂ ਮਿੰਟ 5 ਦਾ ਕੰਮ ਹੈ ਸਾਡੇ ਲਈ ਸਾਰਾ।
ਚਲੋ ਜਿੰਨਾ ਮਰਜ਼ੀ ਤੁਸੀਂ ਜਿਹੜਾ ਬੰਬ ਕੀ ਜੋ ਤੁਹਾਡੇ ਬਾਰਡਰ ਚੱਲਦੇ ਆ, ਤੁਹਾਡੇ ਕੋਲ ਜੋ ਰੋਕਟ ਲਾਂਚਰ, ਜੋ ਬੰਬ ਚਲਾਣੇ ਆ, ਚਲਾਓ ਇੱਥੇ।
ਇਹ ਕਿਸਾਨਾਂ ਨੂੰ ਗੱਲ ਸਮਝਣੀ ਚਾਹੀਦੀ ਆ ਵੀ ਨਾ ਤੁਹਾਡੀ ਬੀਜੇਪੀ ਆ, ਨਾ ਤੁਹਾਡੀ ਕਾਂਗਰਸ ਆ, ਨਾ ਕੋਈ ਆਮ ਆਦਮੀ ਪਾਰਟੀ ਆ, ਤੁਹਾਡਾ ਕੋਈ ਨਹੀਂ, ਤੁਹਾਡਾ ਹੈਗਾ ਸੱਚਾ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਜੀ ਜੀ।
ਉਹਦੀ ਫੌਜ ਦੇ ਪਿੱਛੇ ਲੱਗੋ, ਆਪਣਾ ਰਾਜ ਲਓ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਸ਼ੰਭੂ ਬਾਰਡਰ ਤੇ ਦੇਖੋ, ਇਸ ਟਾਈਮ ਤੋਂ ਪਹਿਲਾਂ ਘੱਟੋ ਘੱਟ 15-20 ਗੋਲੇ ਜਿਹੜੇ ਅਥਰੂ ਦੇ ਇੱਥੇ ਆ ਚੁੱਕੇ ਨੇ, ਡਿੱਗੇ ਨੇ ਕਿਸਾਨਾਂ ਦੇ ਵਿੱਚ ਭਗਦੜ ਮਚਾਉਣ ਵਾਸਤੇ, ਕਿਸਾਨਾਂ ਨੂੰ ਪਿੱਛੇ ਖਦੇੜਨ ਦੇ ਵਾਸਤੇ। ਸੋ ਇੱਥੇ ਬਹੁਤ ਵੱਡੇ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਲੱਖਾਂ ਦਾ ਇਕੱਠ ਹੈ। ਇੱਕ ਪਾਸੇ ਸਰਕਾਰ ਦਾ ਅੜੀਅਲ ਰਵੱਈਆ। ਤੁਸੀਂ ਮੇਰੇ ਸਾਹਮਣੇ ਮੇਰੇ ਪਿਛਲੇ ਪਾਸੇ ਤਸਵੀਰਾਂ ਦੇਖ ਸਕਦੇ ਹੋ, ਜਿਹੜੀ ਬਿਲਕੁਲ ਤਿਆਰੀ ਹੈ ਹੋ ਰਹੀ ਹੈ ਕਿਸਾਨਾਂ ਦੇ ਵੱਲੋਂ, ਜਿਹੜੇ ਉੱਥੇ ਬੈਰੀਕੇਡ ਲੱਗੇ ਨੇ ਲੈਂਟਰਾਂ ਵਾਲੇ, ਉਹਨਾਂ ਨੂੰ ਚੱਕਣ ਦੇ ਵਾਸਤੇ ਬਿਲਕੁਲ ਤਿਆਰੀ ਹੋ ਚੁੱਕੀ ਹੈ ਟਰੈਕਟਰ। ਸੋ ਦੋਸਤੋ, ਸ਼ੰਭੂ ਬਾਰਡਰ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖਦੇ ਹੋ, ਜਿੱਥੇ ਕਿ ਮੇਰੇ ਨਾਲ ਨੌਜਵਾਨ ਮੁੰਡੇ ਤੇ ਇੱਥੇ ਪਹੁੰਚੇ ਨੇ ਸ਼ੰਭੂ ਬਾਰਡਰ ਦੇ ਉੱਪਰ, ਆਪਣੇ ਹੌਸਲੇ ਬੁਲੰਦ ਕਰਕੇ ਕਹਿੰਦੇ ਵੀ ਅਸੀਂ ਮੋਰਚਾ ਜਿਹੜਾ ਇੱਥੋਂ ਜਿੱਤ ਕੇ ਹੀ ਜਾਣਾ। ਸੋ ਨੌਜਵਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਵੀਰ ਜੀ, ਆਹ ਮੋਰਚੇ ਤੇ ਤੁਸੀਂ ਪਹੁੰਚੇ ਹੋ, ਤੁਹਾਡੀਆਂ ਮੰਗਾਂ ਕੀ ਕੀ ਹੈਗੀਆਂ ਨੇ?
ਸਾਨੂੰ ਤਾਂ ਭਾਜੀ ਪਹਿਲਾਂ ਤਾਂ ਅਸੀਂ ਦਿੱਲੀ ਕੂਚ ਕਰਨਾ, ਉਹ ਤੋਂ ਬਾਅਦ ਜੇ ਮੰਗਾਂ ਮੋਦੀ ਮੰਨ ਗਿਆ ਤਾਂ ਠੀਕ ਹੈ ਵੀਰੇ, ਇੱਥੋਂ ਹੀ ਵਾਪਸ ਚਲੇ ਜਾਵਾਂਗੇ। ਜੇ ਤਾਂ ਇੱਥੋਂ ਹੀ ਸਾਨੂੰ ਜਵਾਬ ਦੇ ਦੇ ਵੀ ਹਾਂ ਅਸੀਂ ਮੋਰਚਾ ਫਤਿਹ ਕਰ ਦਾਂਗੇ, ਇੱਥੋਂ ਹੀ ਮੁੜ ਜਾਂਗੇ ਵਾਪਸ। ਅਣੀ ਫਿਰ ਮੋਰਚਾ ਫਤਿਹ ਦਾ ਕਰਕੇ ਦਿੱਲੀ ਪੱਟ ਕੇ ਤਾਂ ਜਾਵਾਂਗੇ। ਜਥੇਬੰਦੀਆਂ ਦੀ ਵੇਟ ਹੈ ਸਾਨੂੰ, ਜਥੇਬੰਦੀਆਂ ਜੇ ਕਹਿ ਦੇਣ ਅਸੀਂ ਹੁਣੇ ਅੱਗੇ ਨੂੰ ਤੁਰ ਪਾਂਗੇ ਦਿੱਲੀ ਵੱਲ ਨੂੰ।
ਇਹ ਵੀਰ ਜੀ, 2020 ਦੇ ਵਿੱਚ ਵੀ ਤੁਸੀਂ ਇੱਥੇ ਆਏ ਸੀਗੇ?
ਹਾਂਜੀ ਭਾਜੀ।
ਤੇ ਉਦੋਂ ਤੁਹਾਡੇ ਮਸਲੇ ਹੱਲ ਨਹੀਂ ਹੋਏ?
ਉਦੋਂ ਹੋਏ ਨਹੀਂ ਸੀਗੇ ਭਾਜੀ। ਪਹਿਲਾਂ ਇਹਨਾਂ ਨੇ ਸਾਨੂੰ ਮਿੱਠੀ ਗੋਲੀ ਦਿੱਤੀ ਸੀਗੀ, ਫਿਰ ਅਸੀਂ ਵਾਪਸ ਆ ਗਏ ਸੀਗੇ। ਹੁਣ ਦੁਬਾਰੇ ਫੇਰ ਮੋਰਚਾ ਫਤਿਹ ਕਰਨ ਵਾਸਤੇ ਵੀ ਸਾਡੀਆਂ ਮੰਗਾਂ ਜਿਹੜੀਆਂ ਉਹ ਮੋਦੀ ਮੰਨੇ, ਫਿਰ ਅਸੀਂ ਘਰ ਨੂੰ ਵਾਪਸ ਆਵਾਂਗੇ ਹੁਣ।
ਵੀਰ ਜੀ, ਅਗਰ ਮੋਦੀ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ, ਫਿਰ ਕੀ ਹੋਏਗਾ?
ਹੁਣ ਭਾਜੀ ਦਿੱਲੀ ਜਾ ਕੇ ਫੇਰ ਬੈਠਾਂਗੇ ਪਿਛਲੇ ਵਾਰ ਵਾਂਗੂ।
ਤੇ ਉਹ ਤਾਂ ਵੀਰ ਜੀ ਸਾਹਮਣੇ ਜਿਹੜੇ ਲੱਗੇ ਹੋਏ ਨੇ ਵੱਡੇ ਵੱਡੇ ਬੈਰੀਗੇਟ ਜਾਂ ਹਜ਼ਾਰਾਂ ਲੱਖਾਂ ਦੇ ਹਿਸਾਬ ਨਾਲ ਅੱਗੇ ਪਿੱਛੇ ਉਹਨਾਂ ਦੀ ਆਰਮੀ ਵੀ ਖੜੀ ਹੈ, ਸੀਆਰਪੀ ਵੀ ਖੜੀ ਹੈਗੀ ਹੈ ਤੇ ਪੁਲਿਸ ਵੀ ਖੜੀ ਹੈ।
ਉਹ ਤਾਂ ਕੋਈ ਗੱਲ ਨਹੀਂ ਭਾਈ, ਸਾਡੇ ਵਾਸਤੇ ਤਾਂ ਕੁਝ ਨਹੀਂ ਹੈਗਾ। ਅਸੀਂ ਤਾਂ ਦਿੱਲੀ ਜਾਣਾ, ਕੂਚ ਕਰਨਾ ਹੀ ਕਰਨਾ ਹੈ। ਜੇ ਨਹੀਂ ਮੰਨਦਾ ਮੋਦੀ ਫਿਰ ਤਾਂ ਜਾਵਾਂਗੇ ਦਿੱਲੀ, ਕਿਸੇ ਹਾਲਤ 'ਚ ਵੀ ਜਾਈਏ ਪਰ ਜਾਵਾਂਗੇ ਜ਼ਰੂਰ। ਅਸੀਂ ਤਾਂ ਜਥੇਬੰਦੀਆਂ ਦੀ ਵੇਟ ਕਰ ਰਹੇ ਹਾਂ, ਜਥੇਬੰਦੀਆਂ ਆ ਗਈਆਂ ਉਸ ਤੋਂ ਬਾਅਦ ਤਾਂ ਫਿਰ ਜੇ ਜਥੇਬੰਦੀਆਂ ਕਹਿੰਦੇ ਨੇ ਪੱਟ ਤੋਂ ਫਿਰ ਪੱਟ ਦਾਂਗੇ ਅਸੀਂ।
ਉਹਨਾਂ ਦੀ ਤਾਂ ਡਿਊਟੀ ਹੈ ਜੀ, ਜਦੋਂ ਇੱਕ ਵਾਰ ਬੈਰੀਕੇਡ ਪੱਟੇ ਗਏ ਫਿਰ ਤਾਂ ਕੋਈ ਉਹ ਨਹੀਂ ਹੈ, ਫਿਰ ਤਾਂ ਅਸੀਂ ਲੰਘ ਜਾਂਗੇ।
ਮੈਂ ਉਹੀ ਜਥੇਬੰਦੀਆਂ ਦੀ ਵੇਟ ਹੈ ਸਾਨੂੰ, ਜੇ ਜਥੇਬੰਦੀਆਂ ਆ ਗਈਆਂ ਸਾਨੂੰ ਕਹਿੰਦੇ ਨੇ ਪੱਟ ਤੋਂ, ਅਸੀਂ ਹੁਣੇ ਪੱਟ ਦਾਂਗੇ, ਕੋਈ ਗੱਲ ਨਹੀਂ ਹੈਗੀ, ਅਸੀਂ ਤਾਂ ਤਿਆਰ ਬੈਠੇ ਹਾਂ।
ਅਸੀਂ ਤਾਂ ਜਥੇਬੰਦੀਆਂ ਦੀ ਵੇਟ ਕਰ ਰਹੇ ਹਾਂ ਜੀ, ਜਦੋਂ ਸਾਨੂੰ ਉਹਨਾਂ ਦਾ ਹੁਕਮ ਹੋ ਗਿਆ।
ਹਾਂ ਹਾਂ
ਮੈਂ ਕਿਹਾ ਜਦੋਂ ਸਾਨੂੰ ਜਥੇਬੰਦੀਆਂ ਦਾ ਹੁਕਮ ਹੋ ਗਿਆ ਵੀ ਬੈਰੀਕੇਡ ਪੱਟ ਦੋ, ਅਸੀਂ ਬੈਰੀਕੇਡ ਪੱਟ ਦਾਂਗੇ, ਉਸ ਤੋਂ ਬਾਅਦ ਉਹ ਤਾਂ ਕੁਝ ਵੀ ਨਹੀਂ ਅੱਗੇ।
ਹਾਂ ਹਾਂ। ਵੀਰ ਜੀ, ਜਿਹੜੇ ਲੈਂਟਰ ਵੱਡੇ ਵੱਡੇ ਪਾਏ ਨੇ, ਜਿਵੇਂ ਜੀਸੀਬੀ ਨੂੰ ਚੱਕਣਾ ਔਖਾ ਹੋ ਜਾਏਗਾ, ਕਿੰਨਾ ਸਮਾਂ ਲੱਗਿਆ ਤੁਹਾਡੇ ਵਾਸਤੇ?
ਉਹ ਤਾਂ ਭਾਜੀ ਸਾਰਾ ਜਦੋਂ ਇੰਨੇ ਨੌਜਵਾਨ ਦੇਖੋ ਕਿੰਨੇ ਇਕੱਠੇ ਹੋਏ ਹੋਏ ਆ, ਸਾਰਿਆਂ ਨੇ, ਇਹ ਤਾਂ ਮਿੰਟ 5 ਦਾ ਕੰਮ ਹੈ ਸਾਡੇ ਲਈ ਸਾਰਾ।
5 ਮਿੰਟ। ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਸ਼ੰਭੂ ਬਾਰਡਰ, ਜਿੱਥੇ ਕਿ ਪਿਛਲੇ ਕੱਲ ਤੋਂ ਮੋਰਚਾ ਇੱਥੇ ਜੰਮ ਚੁੱਕਿਆ ਹੈ। ਸ਼ੰਭੂ ਬਾਰਡਰ ਤੇ ਜਿਹੜੇ ਲੈਂਟਰ ਲਗਾਏ ਸੀ ਸਰਕਾਰ ਨੇ ਜਾਂ ਉੱਥੇ ਅੱਗੋਂ ਬੈਰੀਕੇਡ ਲਗਾਏ ਸੀ, ਉਹ ਕਿਸਾਨਾਂ ਨੇ ਤੋੜਨੇ ਸ਼ੁਰੂ ਕੀਤੇ ਸੀਗੇ, ਲੇਕਿਨ ਬੈਰੀਕੇਡ ਅਜੇ ਕੁਝ ਬਾਕੀ ਨੇ ਤੋੜਨੇ। ਸੋ ਕਿਸਾਨਾਂ ਦੇ ਇੱਥੇ ਲੰਗਰ ਚੱਲਦੇ ਹੋਏ ਤੁਸੀਂ ਦੇਖ ਸਕਦੇ ਹੋ। ਹਜ਼ਾਰਾਂ ਦੇ ਹਿਸਾਬ ਨਾਲ ਇੱਥੇ ਟਰਾਲੀਆਂ ਪਹੁੰਚੀਆਂ ਹੋਈਆਂ ਨੇ, ਲੱਖਾਂ ਹੀ ਲੋਕ ਇੱਥੇ ਪਹੁੰਚੇ ਹੋਏ ਨੇ ਜਿਹੜੇ ਆਪਣੇ ਹੱਕ ਲੈਣ ਦੀ ਖਾਤਰ ਪਿਛਲੀ ਵਾਰੀ ਜਿਹੜਾ 2020 2021 ਦੇ ਵਿੱਚ ਇਹਨਾਂ ਨੇ ਅੰਦੋਲਨ ਕੀਤਾ ਸੀਗਾ, ਮੋਦੀ ਸਰਕਾਰ ਨੇ ਮੰਗਾਂ ਇਹਨਾਂ ਦੀਆਂ ਮੰਨੀਆਂ ਸੀ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਤੁਸੀਂ ਕੱਲ ਤੋਂ ਇੱਥੇ ਟਿਕੇ ਹੋਏ ਹੋ?
ਹਾਂਜੀ, ਪਰਸੋਂ ਦੇ।
ਪਰਸੋਂ ਦੇ?
ਪਰਸੋਂ ਦੇ ਟਿਕੇ, ਹਾਂਜੀ।
ਪਰਸੋਂ ਕਿਹੜੇ ਟਾਈਮ ਤੁਸੀਂ ਇੱਥੇ ਆ ਗਏ ਸੀਗੇ?
ਰਾਤ ਕਾਲੀ ਆਏ, ਰਾਤ ਆਏ ਉਦੋਂ ਗੁਰਦੁਆਰੇ ਉੱਥੋਂ ਆਏ, ਮਹਿਤੇ ਸਾਹਿਬ ਤੋਂ ਇੱਥੇ।
ਪਰਸੋਂ ਰਾਤ? ਜੀ ਜੀ ਜੀ।
ਫਿਰੋਜ਼ਪੁਰ ਆ ਸ਼ਹਿਰ ਸਾਡਾ ਫਿਰੋਜ਼ਪੁਰ।
ਤੁਹਾਡੇ ਪਿੰਡ 'ਚ ਕਿੰਨੇ ਕੁ ਲੋਕ ਇੱਥੇ ਆਏ ਹੈਗੇ?
ਸਾਡੇ ਪਿੰਡ ਦੇ ਵਿੱਚ ਹੋ ਗਏ 30-40 ਲੋਕ।
ਬਹੁਤ ਲੋਕ ਆਏ।
ਬਹੁਤ ਲੋਕ ਪਿੰਡ ਚ ਆਏ ਜੀ।
ਹੁਣ ਤੁਹਾਨੂੰ ਕਿਵੇਂ ਲੱਗ ਰਿਹਾ ਸਰਕਾਰ ਦਾ ਰਵੱਈਆ, ਕੁਝ ਸੁਨੇਹਾ ਮਿਲਿਆ?
ਸਰਕਾਰ ਦਾ ਰਵੱਈਆ ਬਹੁਤ ਗਲਤ ਹੈ, ਇੱਕ ਵੀ ਚੰਗਾ ਨਹੀਂ ਗਾ। ਕਿਉਂ ਉਦੋਂ ਵਿਚਾਰੀ ਉਹ ਅਨਾਉਂਸਮੈਂਟ ਦੇ ਵਿੱਚ ਵੀ ਕਿ 13 ਮਹੀਨੇ ਬਾਅਦ ਡਿਆ ਕਰਾਰ ਕਰਕੇ ਗੁਰੂ ਨਾਨਕ ਦੇ ਜਨਮ ਦਿਨ ਤੇ ਆਖਿਆ ਵੀ ਮੈਂ ਤੁਹਾਡਾ ਘਰ ਪੂਰਾ ਕਰਤਾ, ਤੁਸੀਂ ਜਾਓ।
ਤੁਹਾਨੂੰ ਮੋਰਚੇ ਦਾ ਜਿਹੜਾ ਰੂਪਰੇਖਾ ਕਿਵੇਂ ਲੱਗਦੀ ਇੱਥੋਂ ਦੀ?
ਦੇਖੋ, ਰੂਪਰੇਖਾ ਸਾਡੇ ਜੋ ਪ੍ਰਧਾਨਾਂ ਸਾਹਿਬ ਨੇ ਬਿਲਕੁਲ ਸਹੀ ਕੀਤਾ ਆ, ਐਨ ਪੂਰੀ ਤਿਆਰੀ 'ਚ ਆ। ਪਹਿਲਾਂ ਵੀ ਅਸੀਂ ਦਿੱਲੀ ਜਿੱਤ ਕੇ ਆਏ ਆ, ਹੁਣ ਦੁਬਾਰਾ ਫੇਰ ਸਾਨੂੰ ਚਾਂਸ ਦਿੱਤਾ ਨਹੀਂ। ਹੁਣ ਚਾਂਸ ਨੂੰ ਅਸੀਂ ਫੇਰ ਉਹੀ ਦੇਖਾਂਗੇ ਜਿੱਦਾਂ ਪਹਿਲੀ ਨਜ਼ਰ ਨਾਲ ਅਸੀਂ ਦੇਖਦੇ ਸੀ। ਸਾਡੀ ਪੂਰੀ ਤਿਆਰੀ ਆ। ਕੱਲ ਦੋ ਬੈਰੀਕੇਡ ਇਹਨਾਂ ਦੀਆਂ ਲੇਅਰਾਂ ਅਸੀਂ ਪੱਟ ਕੇ ਗਏ ਆ। ਸ਼ਾਮੀ ਹੋ ਗਈ, ਜਵਾਨ ਸਾਡੇ ਐ ਰੈਸਟ ਕਰਦੇ ਸੀ, ਸਾਡੇ ਕਿਸਾਨ ਨਹਾ ਧੋ ਕੇ ਫੇਰ ਰੈਡੀ ਹੋ ਗਏ, ਹੁਣ ਫੇਰ ਤਿਆਰੀ ਆ। ਅੱਜ ਐਨ ਕਲੀਅਰ ਕਰ ਦਿਆਂਗੇ ਇਹਨਾਂ ਦਾ ਮਨ ਦੀ ਭਾਵਨਾ ਇਹਨਾਂ ਦੀ ਪੂਰੀ, ਅਸੀਂ ਜਿੱਤ ਕੇ ਜਾਵਾਂਗੇ।
ਤੇ ਵੀਰ ਜੀ, ਕਿੰਨੀਆਂ ਦੋ ਲਹਿਰਾਂ ਪੁੱਟਦੀਆਂ ਨੇ ਤੇ ਕਿੰਨੀਆਂ ਰਹਿ ਗਈਆਂ?
ਦੋ ਲੇਅਰਾਂ ਪੁੱਟਦੀਆਂ, ਦੋ ਇਹਨਾਂ ਦੀਆਂ ਹੋਰ ਰਹਿ ਗਈਆਂ ਆ। ਜੋ ਇਹਨੀ ਸਰੀਆ ਪਾ ਕੇ, ਬਿਲਡਿੰਗ ਕਰਕੇ, ਕੰਕਰੀਟ ਪਾ ਕੇ, ਸਰੀਏ ਦੇ ਕਿੱਲ ਬਣਾ ਕੇ, ਉਹ ਹਿਸਾਬ ਤਾਂ ਹਜੇ ਪਾਕਿਸਤਾਨ ਨੇ ਨਹੀਂ ਸਾਡੇ ਨਾਲ ਕੀਤਾ ਜੋ ਇਹਨੇ ਮੋਦੀ ਸਰਕਾਰ, ਕੁੱਤੀ ਸਰਕਾਰ ਨੇ ਸਾਡੇ ਨਾਲ ਕੀਤਾ। ਇਹ ਸਾਨੂੰ ਚਾਹੁੰਦੇ ਆ ਭਈ ਸਾਨੂੰ ਉਦਾਂ ਹੀ ਇਹ ਵੱਖ ਕਰਨਾ ਚਾਹੁੰਦੇ, ਸਾਨੂੰ ਵੱਖ ਕਰ ਦੇਣਾ, ਅਸੀਂ ਉਦਾਂ ਹੀ ਖੁਸ਼ ਆ।
ਅਸੀਂ ਖੁਸ਼ ਹਾਂ, ਸਾਨੂੰ ਵੱਖ ਕਰਨਾ ਚਾਹੁੰਦੇ ਆ। ਵੱਖ ਤਾਂ ਉਹਨੇ ਨਹੀਂ ਕਰਕੇ ਦਿਖਾਲਤਾ, ਪੂਰੇ ਵਰਲਡ ਨੂੰ ਪਤਾ ਲੱਗ ਗਿਆ ਕਿ ਸਿੱਖ ਕੌਮ ਨਾਲ, ਮਜ਼ਦੂਰ ਕੌਮ ਨਾਲ ਇਹਨੀ ਸਾਡੇ ਨਾਲ ਕੀ ਵਤੀਰਾ ਕੀਤਾ ਆ।
ਵੀਰ ਜੀ, ਮੋਦੀ ਗੱਲ ਇਹ ਕਰਦੇ ਨੇ ਵੀ ਰਾਮ ਰਾਜ, ਤੇ ਰਾਮ ਰਾਜ ਸ਼ੁਰੂ ਹੋ ਗਿਆ ਹੈ, ਤੇ ਜੇ ਰਾਮ ਰਾਜ ਹੈ ਤਾਂ ਫਿਰ ਤੁਹਾਡੇ ਨਾਲ ਧੱਕਾ ਕਿਉਂ?
ਰਾਮ ਰਾਜ ਨਹੀਂ, ਰਾਮ ਰਾਜ ਕਰਤਾ ਰੱਖਿਆ। ਸਾਡਾ ਜਿਹੜਾ ਰਾਮ ਰਾਜ ਆ, ਸਾਨੂੰ ਦੇ ਦੇਣ ਇਹ। ਇਹਨਾਂ ਦਾ ਤਾਂ ਕੋਈ ਦੋ ਰਾਏ ਵਾਲੀ ਗੱਲ ਹੀ ਨਹੀਂ। ਇਹਨਾਂ ਦੀ ਆਪਣੀ ਮਨ ਦੀ ਭਾਵਨਾ ਆ, ਸਾਡੀ ਮਨ ਦੀ ਭਾਵਨਾ ਇਹ ਆ, ਸਾਨੂੰ ਦੇ ਦੇਣ ਇਹ ਸਾਡਾ ਹੱਕ। ਜੇ ਨਹੀਂ ਸਾਨੂੰ ਆਪ ਹਿੰਦੋਸਤਾਨ 'ਚ ਨਹੀਂ ਰੱਖਣਾ ਚਾਹੁੰਦੇ ਤਾਂ ਅਸੀਂ ਇਹਨਾਂ ਨਾਲ ਰਹਿਣਾ ਵੀ ਨਹੀਂ ਚਾਹੁੰਦੇ।
ਸਹੀ ਗੱਲ ਹੈ ਤੁਹਾਡੀ।
ਹਨਾ, ਅਸੀਂ ਅਣਖ ਨਾਲ ਜੀਨੇ ਆ, ਅਣਖ ਨਾਲ ਰਹਾਂਗੇ, ਪਰ ਇਹਨਾਂ ਦੇ ਥੱਲੇ ਲਾ ਕੇ ਨਹੀਂ ਰਹਿਣਾ। ਨਾ ਸਾਡੇ ਮਾਂ-ਬਾਪ ਨੇ ਨਾ ਸਿਖਾਇਆ, ਨਾ ਸਾਡੇ ਗੁਰੂ ਨੇ ਗੱਲ ਸਿਖਾਈ ਆ। ਜੇ ਕਿਸੇ ਦਾ ਹੱਕ ਰੱਖਣਾ ਤਾਂ ਆਪਣਾ ਹੱਕ ਦੇਣਾ ਨਹੀਂ, ਆਪਣਾ ਹੱਕ ਲੈਣਾ ਅਸੀਂ ਜਾਣਦੇ ਆ। ਜਿੱਦਾਂ ਸਾਡੇ ਵੱਡੇ ਵਡੇਰਿਆਂ, ਸਾਡੇ ਗੁਰੂ ਮਹਾਰਾਜਾ ਨੇ ਇਹ ਕੰਮ ਕੀਤਾ, ਅਸੀਂ ਉਸੇ ਲਈ ਤੇ ਚੱਲਦੇ ਆ, ਉਹ ਚੱਲਾਂਗੇ ਵੀ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਤੁਸੀਂ ਇੱਥੇ ਕਦੋਂ ਪਹੁੰਚੇ ਹੋ?
ਅਸੀਂ ਕੱਲ ਦੇ ਇੱਥੇ ਹੈਗੇ ਆ ਜੀ। 10 ਵਜੇ ਦੀ ਕਾਲ ਸੀਗੀ, ਆਪਾਂ ਇੱਥੇ 11 ਵਜੇ ਪਹੁੰਚੇ ਆ ਜੀ, ਤੇ ਕੱਲ ਦਾ ਸਾਰਾ ਦਿਨ ਹੀ ਅਸੀਂ ਉੱਥੇ ਮੁਕਾਬਲਾ ਕਰਦੇ ਰਹੇ ਆ ਫੌਜ ਦੇ ਨਾਲ।
ਤੇ ਵੀਰ ਜੀ, ਜਿਸ ਤਰ੍ਹਾਂ ਇੱਥੇ ਲੋਕ ਲੱਖਾਂ ਦੇ ਹਿਸਾਬ ਨਾਲ ਪਹੁੰਚੇ ਹੋਏ ਨੇ ਸ਼ੰਭੂ ਬਾਰਡਰ ਤੇ, ਤੁਹਾਡੇ ਨਿਹੰਗ ਸਿੰਘ ਜਥੇਬੰਦੀਆਂ ਵੀ ਪਹੁੰਚ ਚੁੱਕੀਆਂ ਨੇ?
ਦੇਖੋ ਜੀ, ਜਿੰਨੇ ਆਪਣੇ ਨਿਹੰਗ ਸਿੰਘ ਇੱਥੇ ਹੈਗੇ, ਸਾਰੇ ਚੱਕਰਵਰਤੀਆਂ ਫੌਜਾਂ ਨੇ ਜੀ। ਕੋਈ ਦਲ ਪੰਥ ਵੱਲੋਂ ਅਨਾਉਂਸਮੈਂਟ ਨਹੀਂ ਹੈਗੀ, ਜਥੇਬੰਦੀਆਂ ਵੱਲੋਂ ਕੋਈ ਅਨਾਉਂਸਮੈਂਟ ਨਹੀਂ ਹੈਗੀ ਹੈ ਜੀ। ਉਹ ਜਿਹੜੇ ਆਪਣੇ ਜਥੇਦਾਰ ਆ ਜੀ, ਉਹ ਆਪਣੇ ਮੋਰਚਿਆਂ ਤੇ ਬੈਠੇ ਆ ਸ਼ਹੀਦਾਂ ਸਿੰਘਾਂ ਦੇ ਕਰਕੇ।
ਜੀ ਜੀ
ਚੰਡੀਗੜ੍ਹ ਮੋਹਾਲੀ ਮੋਰਚਾ ਲੱਗਿਆ ਜੀ, ਫੌਜ ਉੱਥੇ ਬੈਠੀ ਆ ਡਟ ਕੇ। ਤੇ ਜੇ ਕਿਸਾਨਾਂ ਦੇ ਤਸ਼ੱਦਦ ਹੋਊਗਾ ਬਾਹਲਾ ਜੀ, ਹਨਾ, ਜ਼ਬਰ ਦਾ ਇਹਨਾਂ ਨੇ ਅੰਤ ਕਰਤਾ, ਤੇ ਫਿਰ ਫੌਜ ਨੇ ਪਿੱਛੋਂ ਚਾਲੇ ਪਾ ਦੇਣੇ ਆ।
ਤੇ ਵੀਰ ਜੀ, ਸਰਕਾਰ ਜਿਹੜੀ ਹੈਗੀ ਹੈ ਤੁਹਾਡੇ ਤੇ ਇੰਨੇ ਕਿਸਾਨਾਂ ਤੇ ਤਸ਼ੱਦਦ ਕਿਉਂ ਕਰਦੀ ਆ?
ਇਹ ਜੀ ਜਿਹੜੇ ਕਿਸੇ ਦੇ ਬੋਟੀ ਪਾਉਂਦਾ ਨਾ ਜੀ, ਜਿਹੜਾ ਇਹਨਾਂ ਨੂੰ ਕਾਰਪੋਰੇਟ ਘਰਾਣੇ ਜਿਹੜੇ ਬੋਟੀ ਪਾਉਂਦੇ ਆ ਇਹਨਾਂ ਨੂੰ ਚੋਣਾਂ ਦੇ ਵਿੱਚ, ਇਹ ਪੈਸਾ ਵਰਤਦੇ ਆ ਉਹਨਾਂ ਦਾ, ਤੇ ਉਹਨਾਂ ਦੇ ਆਰਡਰ ਤੇ ਕਿਸਾਨਾਂ ਦੇ ਤਸ਼ੱਦਦ ਕਰਦੇ ਆ ਜੀ।
ਹਾਂ ਹਾਂ
ਹੈਗੇ ਤਾਂ ਇਹ ਸਾਡੇ ਵਿੱਚੋਂ ਹੀ ਗਏ ਹੋਏ ਆ। ਇਹ ਕਿਸਾਨ ਜਿਹੜੇ ਆ ਵਿਚਾਰੇ ਇਹੀ ਵੋਟਾਂ ਪਾ ਕੇ ਇਹਨਾਂ ਨੂੰ ਬਣਾਉਂਦੇ ਆ, ਪਰ ਇਹ ਗੱਲ ਆ ਵੀ ਇਹ ਉਹਨਾਂ ਦੀ ਜਿਹੜੀ ਬੋਟੀਆਂ ਤੇ ਨਾ ਪਲਣ ਲੱਗ ਜਾਂਦੇ ਆ। ਜਿਹੜਾ ਕੁੱਤੇ ਨੂੰ ਬੋਟੀ ਪਾ ਦਿੰਦੀ ਨਾ, ਉੱਥੇ ਹੀ ਦੁਮ ਹਿਲਾਉਣ ਲੱਗ ਜਾਂਦਾ। ਇਹ ਉਹਨਾਂ ਦੀ ਬੋਟੀਆਂ ਤੇ ਪਲਦੇ ਆ, ਇਹ ਤਾਂ ਕਰਕੇ ਕਿਸਾਨਾਂ ਨੂੰ ਛੱਡ ਗਏ ਆ, ਹੁਣ ਪਿੱਠ ਦਿਖਾ ਗਏ ਆ ਕਿਸਾਨਾਂ ਨੂੰ।
ਜੀ ਜੀ
ਇਹ ਕਿਸਾਨਾਂ ਨੂੰ ਗੱਲ ਸਮਝਣੀ ਚਾਹੀਦੀ ਆ ਵੀ ਨਾ ਤੁਹਾਡੀ ਬੀਜੇਪੀ ਆ, ਨਾ ਤੁਹਾਡੀ ਕਾਂਗਰਸ ਆ, ਨਾ ਕੋਈ ਆਮ ਆਦਮੀ ਪਾਰਟੀ ਆ, ਤੁਹਾਡਾ ਕੋਈ ਨਹੀਂ, ਤੁਹਾਡਾ ਹੈਗਾ ਸੱਚਾ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਜੀ ਜੀ
ਉਹਦੀ ਫੌਜ ਦੇ ਪਿੱਛੇ ਲੱਗੋ, ਆਪਣਾ ਰਾਜ ਲਓ। ਇਹ ਧਰਤੀ ਜਿਹੜੀ ਆ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਤੁਹਾਨੂੰ ਦਿੱਤੀ ਆ।
ਇਸ ਧਰਤੀ ਤੇ ਕਾਇਮ ਹੋ ਕੇ ਰਹੋ, ਆਪਣੀਆਂ ਫੌਜਾਂ ਬਣਾਓ, ਤਿਆਰ ਬਰ ਤਿਆਰ ਹੋ। ਫੌਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤੀ ਆ ਤੁਹਾਨੂੰ, ਉਹਨਾਂ ਦੀ ਸੇਵਾ ਕਰੋ, ਉਹਨਾਂ ਨੂੰ ਅੱਗੇ ਰੱਖੋ, ਇਹ ਕੋਈ ਨੇੜੇ ਨਹੀਂ ਲੱਗੂਗਾ।
ਜੀ ਜੀ।
ਧੰਨਵਾਦ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਜਿਵੇਂ ਸ਼ੰਭੂ ਬਾਰਡਰ ਤੇ ਅਗਲੇ ਪਾਸੇ ਲੈਂਟਰ ਲੱਗੇ ਹੋਏ ਨੇ, ਕੁਝ ਲੈਂਟਰ ਤਾਂ ਚੁੱਕਤੇ ਨੇ, ਕਹਿੰਦੇ ਦੋ ਲੇਅਰ ਚੱਕਦੀਆਂ ਨੇ ਤੇ ਕੁਝ ਦੋ ਲੇਅਰ ਕਹਿੰਦੇ ਬਾਕੀ ਹੈਗੀਆਂ ਨੇ। ਤੁਸੀਂ ਹਰਿਆਣਾ ਦੇ ਜਿਹੜੇ ਖੱਟਰ ਸਾਹਿਬ ਹੈਗੇ ਨੇ, ਕਿਵੇਂ ਵੇਖਦੇ ਹੋ ਉਹਨਾਂ ਨੂੰ?
ਦੇਖੋ ਜੀ, ਖੱਟਰ ਜਿਹੜਾ ਸਰਕਾਰ ਦੇ ਕੁੱਤੇ ਹੁੰਦੇ ਆ ਨਾ, ਉਹ ਸੇਮ ਆ। ਵੇਖੋ, ਜਿਹੜਾ ਬੰਦਾ ਆਪਣੇ ਹਰਿਆਣੇ ਦੇ ਵੇਖ ਕਿਸਾਨਾਂ ਦਾ ਨਹੀਂ ਧਿਆਨ ਰੱਖਦਾ, ਉਹ ਬੰਦਾ ਕਾਹਦਾ?
ਜੀ ਜੀ ਜੀ।
ਠੀਕ ਹੈ ਨੀ? ਤੇ ਜਿਹੜਾ ਬੰਦੇ ਆ ਵੇਖੋ, ਕਿਸਾਨ ਤੁਹਾਡੇ ਸਾਹਮਣੇ ਆ, ਘੱਟੋ ਘੱਟ ਇਹ 10 20 ਕਿਲੋਮੀਟਰ ਦੀ ਜਿਹੜੀ ਆ ਨਾ, ਮਤਲਬ ਦੂਰ ਤੱਕ ਚੱਲ ਗਏ ਆ ਆਪਣਾ ਮੋਰਚਾ, ਟਰਾਲੀਆਂ ਦੀ ਲਾਈਨ ਲੱਗੀ ਆ।
ਟਰਾਲੀਆਂ ਦੀ ਲਾਈਨ ਜਿਹੜੀ ਆ।
ਹਰਿਆਣੇ ਦੇ ਵੀ ਨੌਜਵਾਨ ਹੋਰ ਵੀ ਬਾਰਡਰਾਂ ਦੇ ਲੱਗਦੇ ਆ, ਮਗਰ ਸਰਕਾਰ ਨੂੰ ਇਹ ਨਹੀਂ ਵੇਖਣ ਦਿਆ ਕਿ ਇਹ ਕਿਸਾਨ ਹੈ ਜਿਹੜਾ ਮਤਲਬ ਅੰਨ ਪੈਦਾ ਕਰਦਾ, ਤੇ ਜਿਹੜਾ ਗਰੀਬ ਬੰਦਾ ਆ, ਭਾਵੇਂ ਫੌਜੀ ਹੋਵੇ, ਭਾਵੇਂ ਆਰਮੀ 'ਚ ਹੋਵੇ, ਭਾਵੇਂ ਮਜ਼ਦੂਰ ਹੋਵੇ ਤੇ ਭਾਵੇਂ ਲੀਡਰ ਹੋਵੇ, ਉਹਦੇ ਮੂੰਹ 'ਚ ਪੈਂਦਾ ਆ। ਮਗਰ ਤੁਹਾਨੂੰ ਇਹ ਲੀਡਰਾਂ ਨੂੰ ਮਤਲਬ ਵੇਖਣਾ ਚਾਹੀਦਾ ਕਿ ਇਹਨਾਂ ਦਾ ਵਿਚਾਰਿਆਂ ਦਾ ਧਿਆਨ ਰੱਖੀਏ। ਮਗਰ ਇਹ ਤੇ ਇਹਨਾਂ ਦੇ ਕੱਲ੍ਹ ਦੇ ਘੱਟੋ ਘੱਟ 24 ਘੰਟੇ ਦੇ ਹੋ ਗਏ, 24 ਘੰਟੇ ਦੇ ਬੰਬ ਚਲਾਉਂਦੇ ਆ, 24 ਘੰਟੇ ਬੰਬ ਚਲਾਉਂਦੇ ਆ, ਆਂਸੂ ਗੈਸ।
ਜੀ।
ਮੈਂ ਜੇ ਤੁਸੀਂ ਚਲਾਣਾ, ਅਸੀਂ ਵੀ ਇੱਥੇ ਖੜੇ ਆ, ਕੱਲ੍ਹ ਤੇ ਇੱਥੇ ਖੜੇ ਆ, ਮਗਰ ਜੇ ਤੁਸੀਂ ਚਲਾਣਾ ਨਾ ਤੇ ਜੋ ਤੁਹਾਡੇ ਬਾਰਡਰਾਂ ਤੇ ਚੱਲਦਾ ਨਾ ਕਿ ਤੁਹਾਡੇ ਕੋਲ ਜੋ ਲਾ ਗੋਲੀਆਂ ਚਲਾਓ, ਆਪਾਂ ਨਹੀਂ, ਅਸੀਂ ਇੱਥੇ ਖੜੇ ਆ, ਮਗਰ ਅਸੀਂ ਇੱਥੋਂ ਪਿੱਛੇ ਨਹੀਂ ਹਟਾਂਗੇ, ਜਾਵਾਂਗੇ ਤੇ ਅੱਗੇ ਜਾਵਾਂਗੇ, ਪਿੱਛੇ ਨਹੀਂ ਜਾਵਾਂਗੇ।
ਜੀ ਜੀ।
ਖਾਲਸੇ ਪੰਥ ਦਾ ਅਗਲਾ ਗੇਅਰ ਹੁੰਦਾ, ਪਿਛਲਾ ਗੇਅਰ ਨਹੀਂ ਹੁੰਦਾ। ਪਿੱਛੇ ਨਹੀਂ ਗੇਅਰ ਪਾਉਂਦਾ ਖਾਲਸਾ ਪੰਥ, ਅੱਗੇ ਨੂੰ ਪਾਉਂਦਾ।
ਜੀ ਜੀ।
ਬਾਈ ਇਹ ਆ ਕਿ ਅਸੀਂ ਕਹਿੰਦੇ ਆ ਕਿ ਸਰਕਾਰਾਂ ਸਮਝ ਜਾਣ, ਵਧੀਆ ਆ ਵੀ ਇਹਨਾਂ ਬੀਜੇਪੀ, ਝਾੜੂ, ਕਾਂਗਰਸ, ਇਹਨਾਂ ਦਾ ਸਾਰਿਆਂ ਦਾ ਇਹ ਬਾਈਕਾਟ ਕਰੋ ਤੇ ਤੁਸੀਂ ਆਪਣਾ ਆ ਨਾ ਆਪਣਾ ਮਤਲਬ ਪਿੰਡਾਂ ਦੇ ਪੰਚਾਇਤਾਂ 'ਚ ਜੋ ਪਹਿਲੋਂ ਹੁੰਦੇ ਨਾ ਗੁਰਮਤਿ, ਉਹ ਕਰਿਆ ਕਰੋ, ਸਰਕਾਰਾਂ ਆਪਣੇ ਆਪ ਹੀ ਭੰਗ ਹੋ ਜਾਣੀਆਂ। ਤੇ ਪਿੰਡਾਂ ਦੇ ਪੰਚਾਇਤਾਂ 'ਚ ਮਤਲਬ ਕਰੋ ਗੁਰਮਤਿ ਤੇ ਆਪਸ 'ਚ ਗੁਰਮਤਾ ਕਰੋ ਕਿ ਇਦਾਂ ਦੇ ਬਾਈਕਾਟ ਕਰੋ ਇਹਨਾਂ ਦਾ। ਕੋਈ ਜਿਹੜੇ ਕਿਸਾਨਾਂ ਘੱਟੋ ਘੱਟ 200 ਨੌਜਵਾਨਾਂ ਦੇ ਕੱਲ ਆਪਣਿਆਂ ਦੇ ਅਸੀਂ ਫੱਟੜ ਹੋ ਗਏ ਆ, ਫੱਟੜ ਹੋ ਗਏ ਆ, ਤੇ ਹੁਣ ਆਪਣੇ ਘੱਟੋ 200 ਨੌਜਵਾਨ ਤੇ ਕਈ ਸਿੰਘ ਮਤਲਬ ਚਲੋ ਸੀਰੀਅਸ ਹਾਲਤ 'ਚ ਆ, ਮਗਰ ਉਹ ਕਈਆਂ ਦੇ ਨੌਜਵਾਨਾਂ ਲੱਗੀਆਂ ਤਦ ਵੀ ਆਪਣੇ ਅੱਗੇ ਤੁਰਦੇ ਰਹੇ ਆ। ਤੇ ਮਤਲਬ ਨੌਜਵਾਨਾਂ ਦੀ ਬਹੁਤ ਵੱਡਾ ਜੋਸ਼ ਆ, ਚੜ੍ਹਦੀ ਕਲਾ, ਜੇ ਸੱਟ ਲੱਗੀ ਵੀ ਤਦ ਵੀ ਅੱਗੇ ਵਧਣ ਦੇ ਆ। ਤੇ ਹੁਣ ਵੀ ਆਪਣਾ ਹੁਣ ਚਲੋ ਕਿਸਾਨ ਜਥੇਬੰਦੀ ਜੇ ਆਪਣਾ ਰਣਨੀਤੀਆਂ ਕਰਨ ਦੇ, ਰਣਨੀਤੀ ਦੇ ਵਿੱਚ ਕਰਨ ਦੇ ਆ ਤੇ ਰਣਨੀਤੀਆਂ ਵਰਤਣ ਦੇ। ਤੇ ਚਲੋ ਇੰਨੀ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਦੋਸਤੋ, ਸ਼ੰਭੂ ਬਾਰਡਰ ਤੇ ਅਥਰੂ ਗੈਸ ਦੇ ਗੋਲਿਆਂ ਦਾ ਕੰਮ ਫਿਰ ਸ਼ੁਰੂ ਹੋ ਗਿਆ ਅੱਜ। ਇਹ ਹੁਣ ਤੋਂ ਸ਼ੁਰੂ ਹੋਇਆ ਕਿ ਪਹਿਲੇ ਤੋਂ ਵੀ ਹੋਇਆ ਸੀਗਾ? ਹੈਲੋ, ਹੁਣ ਤੋਂ ਸ਼ੁਰੂ ਹੋਇਆ। ਤੁਸੀਂ ਦੇਖ ਸਕਦੇ ਹੋ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਸ਼ੁਰੂ ਹੋ ਚੁੱਕੇ ਨੇ। ਕੱਲ ਵੀ ਇਸੇ ਤਰ੍ਹਾਂ ਅਥਰੂ ਗੈਸ ਦੇ ਗੋਲੇ ਛੱਡੇ ਸੀਗੇ। ਲੇਕਿਨ ਦੇਖੋ ਇਥੋਂ ਦੇ ਲੋਕ, ਕਿਸਾਨ ਵੀਰ ਵੇਖੋ ਪਿੱਛੇ ਨੂੰ ਹਟਦੇ ਹੋਏ, ਅਥਰੂ ਗੈਸ ਦੇ ਗੋਲੇ ਚੱਲਦੇ ਹੋਏ ਤੁਸੀਂ ਦੇਖ ਸਕਦੇ ਹੋ। ਸਾਹਮਣੇ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਤੁਸੀਂ ਦੇਖ ਸਕਦੇ ਹੋ, ਅਥਰੂ ਗੈਸ ਦੇ ਗੋਲੇ ਜਿਹੜੇ ਪੁਲਿਸ ਦੇ ਵੱਲੋਂ ਛੱਡੇ ਜਾ ਰਹੇ ਨੇ। ਸੋ ਕੱਲ ਵੀ ਜਿਹੜੇ ਨੌਜਵਾਨ ਮੁੰਡੇ ਹੈਗੇ ਜ਼ਖਮੀ ਹੋ ਚੁੱਕੇ ਸੀਗੇ। ਸੋ ਅਥਰੂ ਗੈਸ ਦੇ ਗੋਲੇ ਜਿਹੜੇ ਤੇਜ਼ ਛੱਡੇ ਜਾ ਰਹੇ ਨੇ, ਜ਼ਿਆਦਾ ਤੋਂ ਜ਼ਿਆਦਾ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲਗਾਤਾਰ ਜਿਹੜੇ ਨੇ ਛੱਡੇ ਜਾ ਰਹੇ ਹਨ। ਇੱਕ ਪਾਸੇ ਕਿਸਾਨ, ਇੱਕ ਪਾਸੇ ਮੋਦੀ ਸਰਕਾਰ, ਲੱਖਾਂ ਦਾ ਇਕੱਠ ਨੌਜਵਾਨਾਂ ਦਾ, ਕਿਸਾਨਾਂ ਦਾ, ਬਜ਼ੁਰਗਾਂ ਦਾ। ਇੱਥੇ ਮਾਤਾਵਾਂ, ਬੀਬੀਆਂ, ਭੈਣਾਂ ਵੀ ਪਹੁੰਚੀਆਂ ਨੇ, ਕਿਸਾਨ ਵੀ ਪਹੁੰਚੇ ਨੇ। ਸੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਅਥਰੂ ਗੈਸ ਦੇ ਗੋਲੇ ਖੱਟੜ ਸਰਕਾਰ ਦੇ ਵੱਲੋਂ ਕਿਵੇਂ ਛੱਡੇ ਜਾ ਰਹੇ ਨੇ। ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਲਗਾਤਾਰ, ਤੁਸੀਂ ਦੇਖ ਸਕਦੇ ਹੋ। ਨੌਜਵਾਨ ਬੋਰੀਆਂ ਗਿੱਲੀਆਂ ਕਰਕੇ ਵੇ, ਤੁਸੀਂ ਦੇਖ ਸਕਦੇ ਹੋ ਨੌਜਵਾਨ ਗਿੱਲੀਆਂ ਬੋਰੀਆਂ ਕਰਕੇ। ਅੱਗੇ ਆ ਜਾ, ਅੱਗੇ ਆ। ਉਹ ਮੁੰਡੇ ਨੂੰ। ਤੁਸੀਂ ਦੇਖ ਸਕਦੇ ਹੋ ਗਿੱਲੀਆਂ ਬੋਰੀਆਂ ਕਰਕੇ।